ਉਨਾਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂਗਾ ਹੁਣ ਸੁ끼 ਕਰੀਏ ਉਹ ਤਾਂ ਕਹਿੰਦੇ ਜੀ ਜਿਹੜਾ ਪਪੂਵੰਤਮਨ ਜਲੰਧਰ ਜਿਹੜਾ ਕਿਰਾਏ ਤੇ ਘਰ ਲੈ ਲੈ ਮੈਂ ਕਹਦੇ ਲੈ ਲਈ ਅਜੇ ਤਾਂ ਮੈਂ ਕਰ ਕਰ ਲਿਆ ਨਹੀਂ ਜੰਧਰ ਕਿਰਾਏ ਤੇ ਜੇ ਲੈ ਵੀ ਲਿਆ ਮੈਂ ਦੱਸ ਦੂੰਗਾ ਤੁਹਾਨੂੰ ਜਲੰਧਰ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਐਸ ਘਰ ਚੋਂ ਪਪੂਵੰਤਮਨ ਨੂੰ ਕੱਢਿਆ ਜਾਊਗਾ ਤਾਂ ਕਰਕੇ ਮੈਂ ਜਾਕਰ ਸਾਹਿਬ ਨੂੰ ਪੁੱਛਦਾ ਚਾਹੁੰਦਾ ਉਹ ਤੁਹਾਡੇ ਕਿੰਨੇ ਘਰ ਹੋ ਗਏ ਹੁਣ ਤੱਕ ਪਹਿਲਾਂ ਤੁਸੀਂ ਫਰੋਜਪੁਰ ਤੋਂ ਕੱਢੇ ਤੁਸੀਂ ਘਰ ਗੁਰਦਾਸ ਕੋਲ ਲੈ ਲਿਆ ਬਾਜੀ ਗੁਰਦਾਸਪੁਰਾ ਨੇ ਤੁਹਾਨੂੰ ਘੜਤਾ ਤੁਸੀਂ ਘਰ ਪੰਜ ਗੁੱਲੇ ਲੈ ਲਿਆ ਤੋ ਤੁਹਾਨੂੰ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾਉਣਗੇ ਹੁਣ ਉਹ ਕਰ ਚੰਨੀ ਹੁੰਦੇ ਤਾਂ ਜੀ ਤੁਸੀਂ ਫਿਰ ਬੀਜੇਪੀ ਵਾਲੇ ਪਾਸੇ ਘਰ ਲੈ ਲਿਆ ਉੱਥੇ ਤੁਹਾਨੂੰ ਲੱਗਿਆ ਵੀ ਚਲ ਹੁਣ ਸ਼ਾਇਦ ਦਿੱਲੀ ਘਰ ਮਿਲੂਗਾ ਮੰਤਰੀ ਵਾਲਾ ਉਹ ਵੀ ਟੁੰਦੇ ਤਾਂ ਜੀ ਤੁਸੀਂ ਪਹਿਲਾਂ ਆਪਣੇ ਘਰ ਗਿਣ ਲਓ ਕਿਰਪਾ ਕਰਕੇ ਮੇਰੇ ਘਰ ਦੀ ਬਿਕਰਮਾ ਕਰੋ ਸਾਰਾ ਪੰਜਾਬ ਹੀ ਮੇਰਾ ਘਰ ਹੈ ਸੋ ਐਸਤ੍ਰੰਦੀਆਂ ਜਿਹੜੀਆਂ ਬੇਹੂਦੀਆਂ ਇਹਦੋਂ ਪਹਿਲਾਂ ਵੀ 3-4 ਵਾਰੀ ਇਦਾਂ ਕਰਾ ਚੁੱਕੇ ਨੇ ਉਹ ਇੱਕ ਵਾਰੀ ਕਹਤਾ ਕਿ ਕੇਜਰੀਵਾਲ ਦੇ ਭਗਵੰਦ ਮਾਨ ਨੇ ਝਾਕੀਆਂ ਤੇ ਆਪਣੀ ਫੋਟੋ ਲਾ ਲਈ ਸੀ ਜਦੋਂ ਮੈਂ ਕਿਹਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਲੈ ਕਿਸੇ ਡਿਜ਼ਾਈਨ ਚ ਦਿਖਾ ਦਿਓ ਬਾਅਦ ਚ ਜੋ ਪਾਟੀ ਵੀ ਮੋਕਰ ਕੀ ਫਿਰ ਚੁੱਪ ਕਰਕੇ ਬਹਿ ਗਏ ਸੋ ਮੈਨੂੰ ਨਹੀਂ ਲੱਗਦਾ ਕਿ ਜਾਕਰ ਸਾਹਿਬ ਜਿਹੜੇ ਨੇ ਉਹ ਮੈਂ ਤਾਂ ਬਹੁਤ ਸਿਆਣਾ ਪੋਲਿਟਿਸ਼ੀਅਨ ਉਹਨਾਂ ਨੂੰ ਮੰਨਦਾ ਸੀ ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਉਹ ਕਿਸੇ ਨਾ ਕਿਸੇ ਫਰਸਟ੍ਰੇਸ਼ਨ ਚ ਨੇ ਜਾਂ ਤਾਂ ਉਹਨਾਂ ਦੀ ਕੋਈ ਇੱਛਾ ਨਹੀਂ ਪੂਰੀ ਹੋ ਰਹੀ ਜਾ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਪਤਾ ਨਹੀਂ ਪਤਾ ਨਹੀਂ ਕਿਉਂ ਇੱਦਾਂ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਕਿ ਆ ਆਇਆ ਕਰਤਾ ਇਹਨੂੰ ਆਇਆ ਨਾ ਕਰਿਓ ਉਹਨਾਂ ਪੰਜਾਬ ਸਰਕਾਰ ਸੱਚੀ ਪੂਰੀ ਸੱਚੀ ਭਾਵਨਾ ਨਾਲ ਕੰਮ ਕਰ ਰਹੀ ਹੈ ਡਰੱਗਸ ਤੇ ਕ੍ਰਪਸ਼ਨ ਤੇ ਨੌਕਰੀਆਂ ਦੇਣ ਸੰਬੰਧੀ ਅੱਜ ਵੀ ਹੁਣ ਮੈਂ ਹੜਾਂ ਦਾ ਜਿਹੜਾ ਉਹ ਬਾਅਦ ਚ ਜੱਜਾ ਲੈਣ ਜਾਂਦੇ ਬਾਅਦ ਚ ਕਿਉਂ ਜਾਂਦੇ ਜੀ ਪਹਿਲੇ ਕਿਉਂ ਨਹੀਂ ਜਾਂਦੇ ਅਸੀਂ ਠੀਕ ਕਰਨ ਅੱਜ ਮੈਂ ਘੱਗਰ ਦੇ ਆਲੇ ਦੋਲੇ ਜਿਹੜੇ ਪਿੰਡ ਨੇ ਮਕੋੜ ਸਾਹਿਬ ਜਾਊਂਗਾ ਅੱਜ ਆਲੇ ਦੋਲੇ ਪਿੰਡ ਨੇ ਹੋਤੀਪੁਰ ਐ ਕੁਦਨੀ ਐ ਜਿਹੜਾ ਕੜਹਿਲ ਐ ਚੰਦੂ ਚਾਂਦੂ ਐ ਥੇੜੀ ਐ ਮੰਡਵੀ ਐ ਅੰਦਾਣਾ ਐ ਮੈਂ ਉਹਨਾਂ ਫਿੱਡਾਂ ਜਾ ਰਿਹਾ ਲੋਕਾਂ ਨਾਲ ਮਿਲ ਰਿਹਾ ਕਿ ਆਜ ਦੱਸੋ ਨਾਲ ਮੇਰੇ ਸਾਰੇ ਸੈਕਟਰੀ ਇਰੀਗੇਸ਼ਨ ਵਗੈਰਾ ਸਾਰੇ ਜਾਣਗੇ ਕਿ ਕੋਈ ਕਿਨਾਰਾ ਕਿਉਂਕਿ ਬੋਰੀਆਂ ਭਰ ਰੱਖੀਆਂ ਨੇ ਸਾਰੀਆਂ ਹੁਣ ਹਜੇ ਟਾਈਮ ਹੈਗਾ ਕਿ ਆਪਾਂ ਕਿਨਾਰੇ ਨੂੰ ਹੋਰ ਕਿਉਂਕਿ ਉਸ ਤੋਂ ਬਾਅਦ ਫਿਰ ਫਸਲ ਪੀਚੀ ਜਾਂਦੀ ਹੈ ਫਿਰ ਜਾਣਾ ਮੁਸ਼ਕਲ ਹੋ ਜਾਂਦਾ ਅੱਜ ਮੈਂ ਉੱਥੇ ਜਾਊਂਗਾ ਜੀ ਅੱਜ ਤਿੰਨ ਘਰਾਂ ਚ ਜਿਹਦੇ ਵਿੱਚ ਜਖੇਪਲ ਪਿੰਡ ਤੋਂ ਸ਼ਹੀਦ ਤਰਲੋਚਨ ਸਿੰਘ ਫੌਜ ਦੇ ਵੀ ਸੀ ਜੰਗ ਸ਼ਹੀਦੀ ਹੋ ਗਈ ਤੇ ਹਰ ਸਿਮਰਨ ਸਿੰਘ ਤਸਹਾੜ ਤੋਂ ਤੇ ਸੁਰਿੰਦਰ ਸਿੰਘ ਸ਼ਹੀਦ ਦੂਡੀਆਂ ਇਹ ਮੂਨਕ ਦੇ ਨੇੜੇ ਹੈ ਇਹ ਤਿੰਨੋਂ ਸ਼ਹੀਦ ਨੇ ਜਿਨ੍ਹਾਂ ਨੂੰ ਨੇ ਦੇਸ਼ ਲਈ ਸ਼ਹੀਦੀ ਦਿੱਤੀ ਪਰ ਇਲੈਕਸ਼ਨ ਕੋਰ ਲੱਗਣ ਕਰਕੇ ਅਸੀਂ ਇਹਨਾਂ ਨੂੰ ਇਹਨਾਂ ਦਾ ਜਿਹੜਾ ਮਾਨ ਸਨਮਾਨ ਦਾ ਜਿਹੜਾ ਪੰਜਾਬ ਸਰਕਾਰ ਦਾ 1 ਕਰੋੜ ਰੁਪਏ ਦਾ ਡਰਾਫਟ ਹੈ ਉਹ ਨਹੀਂ ਦੇ ਸਕੇ ਅੱਜ ਮੈਂ ਉਹਨਾਂ ਦੇ ਘਰੇ ਵੀ ਜਾਵਾਂਗਾ ਉਹ ਕੋਡ ਜਿਹੜਾ ਉਹ ਚੱਕਿਆ ਗਿਆ ਤਾਂ ਹੁਣ ਅਸੀਂ ਇਹ ਜਿਹੜਾ ਪੰਜਾਬ ਸਰਕਾਰ ਦੀ ਮਾਨ ਸਨਮਾਨ ਦੇਣ ਦੀ ਸ਼ਹੀਦ ਦੇ ਪਰਿਵਾਰ ਨੂੰ ਉਹ ਸਕੀਮ ਹੈ ਉਹ ਉਹਦੇ ਤਹਿਤ ਮੈਂ ਉਹਨਾਂ ਦੇ ਘਰੇ ਜਾਊਂਗਾ ਜੀ ਬਾਕੀ ਇਹਨਾਂ ਨੂੰ ਕਹੀ ਜਾਣ ਦਿਓ ਜੀ ਇਹਨਾਂ ਨੇ ਕਰਨਾ ਨਾਲ ਕੁਝ ਹੈ ਨਹੀਂ ਕੋਈ ਕਿਸੇ ਨਾਲ ਲੜੀ ਜਾਂਦਾ ਕੋਈ ਕਿਸੇ ਨਾਲ ਲੜੀ ਜਾਂਦਾ ਮੇਰੀ ਤਾਂ ਲੜਾਈ ਡਰੱਗਸ ਨਾਲ ਹੈ ਮੇਰੀ ਲੜਾਈ ਮਹਿੰਗਾਈ ਨਾਲ ਹੈ ਮੇਰੀ ਲੜਾਈ ਗਰੀਬੀ ਨਾਲ ਹੈ ਮੇਰੀ ਲੜਾਈ ਆ ਪੰਜਾਬੀਆਂ ਦੇ जीवन पडर नु ऊंचा चक्कर दे विचरा जेडे अड़क्के ने मेरी लड़ाई ओना नाल सरकार ने 9000 पैडलर्स आप लोगों ने आइडेंटिफाई किए हैं ये लोग कौन हैं और अगर ये लिस्ट है तो ये तो दे शुड बी गन द बात ऑलरेडी वी हैव जस्ट कंप्लीटेड दिस एक्सरसाइज एंड वी आर वी आर वी आर लॉन्चिंग एन ऑपरेशन फिर ओ तन्नू हुन थोड़ी दसांगे जी फिर दसांगे ऐ ना करो ना हुन के तन्नू तो तू सी ओ छड़ के आ उनना नु जेल ते है ना बन ਗਈ लिस्ट बन गई एक्शन ਹੋਊਗਾ ਉਹ ਸੈਕਸ਼ਨ ਚ ਕਿੰਨੇ ਕ ਕਿਹਨਾਂ ਦੇ ਘਰੋਂ ਕੀ ਬਰਾਮਦੀ ਹੁੰਦੀ ਹੈ ਜਾਂ ਕਿੰਨਾਂ ਦੀ ਕੀ ਇਨਵੋਲਵਮੈਂਟ ਰਹਿੰਦੀ ਹੈ ਉਹ ਸਾਰਾ ਚੈੱਕ ਕਰਨਾ ਜੀ ਸਰਕਾਰ ਵੱਲੋਂ ਸਰਕਾਰ ਵੱਲੋਂ ਅਲੱਗ ਹੀ ਵੱਡੇ ਕਦਮ ਚੁੱਕੇ ਜਾ ਰਹੇ ਹਨ ਕ੍ਰਪਸ਼ਨ ਤੇ ਡਰਸਨ ਲੈ ਕੇ ਪਰ ਜਿਹੜੇ ਲੋਕ ਕਈ ਸ਼ਿਕਾਇਤਾਂ ਦੇ ਜਾਂਦੇ ਆ ਪਰ ਉਹਨਾਂ ਦੀ ਜਿਹੜੀ ਗੁਪਤ ਜਿਹੜੀ ਹੁੰਦੀ ਹੈ ਉਹ ਪਤਾ ਲੱਗ ਜਾਂਦੀ ਹੈ ਤਾਂ ਉਹਨਾਂ ਦਾ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਜਿਨ੍ਹਾਂ ਨੇ ਹੁਣ ਇੱਕ ਇੱਕ ਦੋ ਪੁਲਿਸ ਵਾਲੇ ਫੜੇ ਨੇ ਜਿਨ੍ਹਾਂ ਨੇ 102 ਬੰਦਿਆਂ ਤੋਂ 25-25000 ਰੁਪਏ ਪਰ ਨੌਕਰੀ ਕਹਿ ਕੇ 26 ਲੱਖ 2926 ਰੁਪਏ ਆ ਬਿਖਾਤੇ ਚ ਪੁਆਏ ਕਿਸ ਦਾ ਨਾਮ ਪਤਾ ਤੁਹਾਨੂੰ ਉਹਨਾਂ ਦਾ ਫੋਨ ਇੱਥੇ ਆਇਆ ਸੀਗਾ ਐਂਟੀ ਕ腐ਪਸ਼ਨ ਹੈਲਪ ਸੈਂਟਰ ਹੈ ਜਿਹੜਾ 9501200200 ਮੈਂ ਫੇਰ ਰੀਪੀਟ ਕਰ ਦਿੰਨਾ 95012 00200 ਇੱਥੇ ਫੋਨ ਕਰੋ ਜਾਂ ਸਾਡੇ ਪੋਰਟਲ ਤੇ ਫੋਨ ਕਰੋ ਜਾਂ ਵਿਜੀਲੈਂਸ ਨੂੰ ਦੱਸੋ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਗੁਪਤ ਰੱਖੀ ਜਾਊਗੀ ਪੰਜਾਬ ਨੂੰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੁਸੀਂ ਕਿਸੇ ਤਰ੍ਹਾਂ ਦਾ ਵੀ ਯੋਗਦਾਨ ਪਾ ਸਕਦੇ ਹੋ ਤੁਸੀਂ ਇਹ ਵੀ ਦੱਸ ਸਕਦੇ ਹੋ ਮੈਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ ਹੈ ਸ਼ੱਕ ਵੀ ਸ਼ਾਇਦ ਤੁਹਾਨੂੰ ਨਾਪ ਕਨਫਰਮ ਹੋਵੇ ਕਿਸੇ ਨੂੰ ਉਹ ਦੱਸ ਦਿਓ ਤੁਹਾਡਾ ਕੋਈ ਨਾਮ ਨਹੀਂ ਆਊਗਾ ਅਸੀਂ ਉਹ ਸ਼ੱਕ ਨੂੰ ਕਲੀਅਰ ਕਰਾਂਗੇ ਕਿ ਇੱਥੇ ਸ਼ੱਕ ਕਿਉਂ ਪਿਆ ਜੇ ਤੂੰ ਐ ਤਾਂ ਹੀ ਆਗੋਂਦੀ ਹੈ ਨਾ ਜੇ ਆਗਿਆ ਤਾਂ ਹੀ ਤੂੰ ਆਉਂਦਾ ਸੋ ਇਸ ਕਰਕੇ ਇਸ ਮਾਮਲੇ 'ਚ ਸਾਡੇ ਵੱਲੋਂ ਕੋਈ ਕਿਸੇ ਨਾਲ ਮਿੱਤਰਤਾ ਨਹੀਂ ਕੋਈ ਸਾਡਾ ਸਕਾ ਨਹੀਂ ਕੋਈ ਸਾ ਪੰਜਾਬ ਲਈ ਸਾਡਾ ਕੋਈ ਕਿਸੇ ਨਾਲ ਸਾਡੀ ਯਾਰੀ ਦੋਸਤੀ ਨਹੀਂ ਪੰਜਾਬ ਤੋਂ ਵੱਧ ਪਿਆਰ ਅਸੀਂ ਕਿਸੇ ਨੂੰ ਨਹੀਂ ਕਰਦੇ ਔਰ ਮੇਰੇ ਲਈ ਪੰਜਾਬ ਤੋਂ ਵੱਧ ਕੋਈ ਸਕਾ ਨਹੀਂ ਮੈਂ ਪੰਜਾਬ ਦੇ ਨਾਲ ਮੇਰੀ ਦਿਲ ਦੀ ਕਲੀ-ਕਲੀ ਧੜਕਣ ਮੇਰੇ ਖੂਨ ਦਾ ਕੱਲਾ-ਕੱਲਾ ਕਤਰਾ ਤੇ ਮੇਰਾ ਕੱਲਾ-ਕੱਲਾ ਸਾਹ ਪੰਜਾਬ ਦੀ ਹਵਾ